ਕਿ ਵਿੱਦਿਆ, ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜ ਮਾਰੂਗਾ, ਗਿਆਨ ਦੀ ਦਹਾੜ ਮਾਰੂਗਾ।
ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਸ ਨਾਲ ਹਰੇਕ ਵਰਗ ਦੇ ਵਿਦਿਆਰਥੀ ਨੂੰ ਇੱਕ ਉੱਚ ਦਰਜੇ ਦੀ ਸਿੱਖਿਆ ਪ੍ਰੋਵਾਈਡ ਹੋ ਰਹੀ ਹੈ। ਇਹਨਾਂ ਸਕੂਲਾਂ ਵਿੱਚ ਜ਼ੀਰੋ ਵੈਕੈਂਸੀ ਪਾਲਿਸੀ ਪੰਜਾਬ ਸਰਕਾਰ ਦੀ, ਕੋਈ ਵੀ ਸੀਟ ਅਧਿਆਪਕ ਦੀ ਖਾਲੀ ਨਹੀਂ ਰਹੂਗੀ।
ਸਾਨੂੰ ਬਹੁਤ ਹੀ ਅ, ਵਧੀਆ ਸਪੋਰਟਸ ਫੈਸਿਲਿਟੀਜ਼ ਮਿਲੀਆਂ, ਅ, ਜਿਸ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਬਾਸਕਟਬਾਲ ਕੋਰਟ ਮਿਲਾ ਹੈ ਅ, ਅਤੇ ਸਾਨੂੰ ਬਹੁਤ ਹੀ ਵਧੀਆ ਬੈਡਮਿੰਟਨ ਕੋਰਟ ਮਿਲਿਆ ਹੈ।
ਸਾਡਾ ਸਕੂਲ ਇੱਕ ਪਹਿਲਾ ਸਕੂਲ ਹੈ ਜਿਸ ਦੇ ਵਿੱਚ ਓਪਨ ਥੀਏਟਰ ਵੀ ਬਣਿਆ ਹੋਇਆ ਹੈ, ਜਿੱਥੇ ਸਕੂਲ ਦੇ ਬਹੁਤ ਸਾਰੇ ਫੰਕਸ਼ਨਸ ਕੀਤੇ ਜਾਂਦੇ ਹਨ।
ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਯੂਥ ਸਰਵਿਸ ਆਫੀਸਰ ਜਿਹੜੀ ਕੈਨੇਡਾ ਦੀ ਬਾਲ ਚਿਲਡਰਨ ਜੇਲ੍ਹ ਹੈ, ਉਹਦੇ ਵਿੱਚ ਨੱਬੇ ਪਰਸੈਂਟ ਤੋਂ ਵੀ ਉੱਪਰ ਨੰਬਰ ਲੈ ਕੇ ਉਹ ਟੈਸਟ ਕਲੀਅਰ ਕੀਤਾ।
ਪੰਜਾਬ ਬੋਰਡ ਤੋਂ ਉੱਠ ਕੇ ਉਹਨੇ ਆਪਣੀ ਜਿਹੜੀ ਸਟੱਡੀ ਕੀਤੀ, ਫਿਰ ਕੈਨੇਡਾ ਜਾ ਕੇ ਗੌਰਮੈਂਟ ਜੋਬ ਲਈ, ਤੇ ਬਸ ਅਸੀਂ ਬਹੁਤ ਖੁਸ਼ ਹਾਂ। ਵਧਾਈਆਂ ਆ ਰਹੀਆਂ ਨੇ, ਸਾਰੇ ਵਧਾਈਆਂ ਦੇ ਰਹੇ, ਨਿਊਜ਼ 'ਚ ਚੱਲ ਰਿਹਾ।
ਕਿ ਛੇ ਸਾਲ ਦੇ ਵਿੱਚ ਇੱਥੋਂ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਸੱਤ ਸਮੁੰਦਰ ਪਾਰ ਤੱਕ ਜਿਹੜਾ ਹੈ ਅਹੁਦਾ ਯੂਥ ਸਰਵਿਸ ਅਫਸਰ ਦਾ ਪ੍ਰਾਪਤ ਕੀਤਾ, ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ।
ਬੱਚਾ ਮੇਰੇ ਕੋਲ ਪੜ੍ਹਿਆ, ਕਾਫੀ ਲਾਇਕ ਸੀਗਾ ਤੇ ਅੱਜ ਛੇ ਸਾਲ ਤੋਂ ਕੈਨੇਡਾ, ਅੱਜ ਉਹਨੂੰ ਬਹੁਤ ਉੱਥੇ ਜਾਣੀ ਕਿ ਨਾਮ ਬਣਾਇਆ ਉਹਨੇ ਆਪਣਾ।
ਇਸ ਚੀਜ਼ ਦੀ ਖੁਸ਼ੀ ਬਹੁਤ ਜ਼ਿਆਦਾ ਹੈਗੀ ਹੈ ਕਿ ਇਸ ਨੇ ਆਪਣੀ ਜਿਹੜੀ ਤਰੱਕੀ ਕੀਤੀ ਹੈ, ਸਾਡਾ ਕਹਿਣਾ ਮੰਨਿਆ। ਇਸ ਕਰਕੇ ਇਹ ਮੈਨੂੰ ਬਹੁਤ ਹੀ ਇਹ ਪਿਆਰਾ ਲੱਗਦਾ।
ਮੇਰਾ ਬੇਟਾ ਸ਼ਮਨੀਤ ਤੇ ਉਹ ਦੋ ਹਜ਼ਾਰ ਉੱਨੀ ਚ ਕੈਨੇਡਾ ਪੜ੍ਹਨ ਵਾਸਤੇ ਗਿਆ ਸੀ ਤੇ ਮੈਂ ਬਹੁਤ ਮਾਣ ਮਹਿਸੂਸ ਕਰਦੀ ਕਿ ਉੱਥੇ ਜਾ ਕੇ ਉਹਨੇ ਵਧੀਆ ਮਿਹਨਤ ਕੀਤੀ, ਸਟੱਡੀ ਕੀਤੀ ਤੇ ਸਾਡੇ ਕਹਿਣੇ ਵਿੱਚ ਰਿਹਾ। ਮਿੰਟ ਮਿੰਟ ਦੀ ਅਪਡੇਟ ਸਾਨੂੰ ਮਿਲਦੀ ਰਹੀ। ਵਧੀਆ ਢੰਗ ਨਾਲ ਉੱਥੇ ਮਿਹਨਤ ਕਰਕੇ ਪਹਿਲਾਂ ਤਾਂ ਉਹ ਉੱਥੇ ਦੀ ਪੁਲਿਸ ਭਰਤੀ ਹੋ ਗਿਆ ਸੀਗਾ, ਫਿਰ ਟੈਸਟ ਦਿੱਤੇ ਉਹਨੇ, ਲਗਾਤਾਰ ਕੋਈ ਨਾ ਕੋਈ ਟੈਸਟ ਭਰਦਾ ਸੀਗਾ। ਇੱਕ ਵਾਰੀ ਉਹ ਇਹਦੀ ਇਹਦੇ ਵਿੱਚ ਵੀ ਹੋ ਗਿਆ ਸੀ, ਜਿਹੜੇ ਡਰਾਈਵਰ ਪੰਜਾਬ ਰੋਡ ਪੰਜਾਬ ਰੋਡ ਦੀ ਬੱਸਾਂ, ਮੰਨ ਲਓ ਕੈਨੇਡੀਅਨ ਬੱਸ ਚਲਾਉਣ ਦੇ, ਉਹਦੇ ਵਿੱਚ ਵੀ ਪਾਸ ਹੋ ਗਿਆ ਸੀ। ਫਿਰ ਉਹ ਤੋਂ ਬਾਅਦ ਹੁਣ ਉਹਨੇ ਯੂਥ ਸਰਵਿਸ ਆਫੀਸਰ ਜਿਹੜੀ ਕੈਨੇਡਾ ਦੀ ਬਾਲ ਚਿਲਡਰਨ ਜੇਲ੍ਹ ਹੈ, ਉਹਦੇ ਵਿੱਚ ਨੱਬੇ ਪਰਸੈਂਟ ਤੋਂ ਵੀ ਉੱਪਰ ਨੰਬਰ ਲੈ ਕੇ ਉਹ ਟੈਸਟ ਕਲੀਅਰ ਕੀਤਾ ਅਤੇ ਮੈਨੂੰ ਬਹੁਤ ਜ਼ਿਆਦਾ ਮਾਣ ਹੈ। ਅਤੇ ਵੈਸੇ ਵੀ ਪੜ੍ਹਾਈ ਦੇ ਨਾਲ ਨਾਲ ਜਿਹੜੀ ਉਹਦੀ ਸਿੰਸੀਅਰ ਹੈ, ਉਹ ਬਹੁਤ ਜ਼ਿਆਦਾ ਸਾਡਾ ਬਹੁਤ ਧਿਆਨ ਰੱਖਦਾ। ਅਤੇ ਮੈਂ ਇੱਕ ਹੈਂਡੀਕੈਪ ਦੇ ਹੋਣ ਨਾਤੇ ਮੇਰੇ ਹਸਬੈਂਡ ਵੀ ਥੋੜ੍ਹੇ ਬਿਮਾਰ ਹੋ ਗਏ ਸੀ। ਮੈਂ ਬਹੁਤ ਜ਼ਿਆਦਾ ਮਹਿਸੂਸ ਮਾਣ ਮਹਿਸੂਸ ਕਰਦੀ ਕਿ ਇਸ ਤਰ੍ਹਾਂ ਦੇ ਬੱਚੇ ਇਨਸਾ ਸਭ ਨੂੰ ਹੀ ਪਰਮਾਤਮਾ ਦੇਵੇ, ਜਿਸ ਤਰ੍ਹਾਂ ਦਾ ਮੇਰਾ ਬੱਚਾ ਹੈ। ਸੱਚਾ ਪਾਤਸ਼ਾਹ ਉਹਨੂੰ ਹੋਰ ਵੀ ਬੁਲੰਦੀਆਂ ਤੇ ਪਹੁੰਚਾਵੇ।
ਅੱਜ ਸਾਡੇ ਲਈ ਬਹੁਤ ਜ਼ਿਆਦਾ ਬਲੈਸਡ ਮੂਮੈਂਟ ਆ ਔਰ ਪ੍ਰਾਊਡ ਵਾਲੀ ਗੱਲ ਆ ਕਿ ਉਹ ਨਿੱਕੀ ਜਿਹੀ ਏਜ ਵਿੱਚ ਜਸਟ ਅ ਤੇਈ ਔਰ ਉਹਨੇ ਜੋ ਅੱਜ ਅਚੀਵ ਕੀਤਾ ਆ, ਔਰ ਜਿਸ ਇੱਕ ਛੋਟੇ ਜਿਹੇ ਕਾਲੇ ਵਾਲ ਬੀਤ ਤੋਂ, ਇੱਕ ਪੰਜਾਬ ਬੋਰਡ ਤੋਂ ਉੱਠ ਕੇ ਉਹਨੇ ਆਪਣੀ ਜਿਹੜੀ ਸਟੱਡੀ ਕੀਤੀ, ਫਿਰ ਕੈਨੇਡਾ ਜਾ ਕੇ ਗੌਰਮੈਂਟ ਜੋਬ ਲਈ, ਤੇ ਬਸ ਅਸੀਂ ਬਹੁਤ ਖੁਸ਼ ਹਾਂ। ਵਧਾਈਆਂ ਆ ਰਹੀਆਂ ਨੇ, ਸਾਰੇ ਵਧਾਈਆਂ ਦੇ ਰਹੇ, ਨਿਊਜ਼ 'ਚ ਚੱਲ ਰਿਹਾ, ਤੇ ਐਨੀ ਹੀ ਸਾਡੇ ਲਈ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ।
ਤੇ ਜੇ ਬੱਚਾ ਹੈ ਸ਼ਮਜੀਤ, ਬਹੁਤ ਹੀ ਅੱਛਾ ਬੱਚਾ ਜੀ, ਬਹੁਤ ਲਾਇਕ ਸੀ, ਬਹੁਤ ਸਮਝਦਾਰ ਸੀ। ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਨਸ਼ਿਆਂ ਦੇ ਨਾਲ ਜਾਂ ਹੋਰ ਕਿਸੇ ਜਾਂਦੇ, ਕਿਸੇ ਬੱਚੇ ਨਾਲ ਰਲਦਾ ਨਹੀਂ ਸੀ, ਨਾ ਇਹਨੇ ਕਦੀ ਨਸ਼ਾ ਕੀਤਾ। ਇਸ ਪਰਿਵਾਰ ਨੇ ਲੋਕਾਂ ਨੂੰ ਸੇਧ ਦਿੱਤੀ ਇਸ ਬੱਚੇ ਨੇ। ਮੈਂ ਕਹਿੰਦਾ ਪਰਮਾਤਮਾ ਨੇ ਇਸ ਬੱਚੇ ਨੂੰ ਜਿਸ ਤਰ੍ਹਾਂ ਕਾਮਯਾਬੀਆਂ ਦਿੱਤੀਆਂ, ਜਿਹੜੀ ਸਾਡਾ ਹੁਣ ਆਉਣ ਵਾਲਾ ਭਵਿੱਖ ਹੈ, ਸਾਡੀ ਜਵਾਨੀ ਹੈ, ਇਸ ਬੱਚੇ ਦੇ ਵੱਲ ਦੇਖ ਕੇ ਮਿਹਨਤ ਕਰਨ ਤਾਂ ਕਿ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਣ ਤੇ ਆਪਣੀਆਂ ਮੌਜਾਂ ਮਾਣਨ।
ਜੇ ਆਪਾਂ ਦੇਖਦੇ ਸੀ ਬਚਪਨ ਤੋਂ ਹੀ, ਜਿਹੜੇ ਸ਼ਮਨੀਤ ਦੇ ਮਦਰ ਹੈ ਉਹ ਮੇਰੇ ਕਲਾਸ ਫੈਲੋ ਨੀਨਾ ਰਾਣਾ, ਤੇ ਇਹ ਪਰਿਵਾਰ ਸ਼ੁਰੂ ਤੋਂ ਸਮਾਜ ਸੇਵਾ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ। ਜਿੱਥੇ ਵੀ ਅਸੀਂ ਬਚਪਨ ਦੇਖਦੇ ਸੀ ਵੀ ਲੋੜਵੰਦ ਦੀ ਸਹਾਇਤਾ ਕਰਨੀ ਇਸ ਪਰਿਵਾਰ ਦਾ ਪਹਿਲਾਂ ਦਿਨ ਹੀ ਫਰਜ਼ ਸਮਝਿਆ। ਤੇ ਉਸ ਤੋਂ ਅਗਲੀ ਗੱਲ ਜਿਹੜੀ ਹੈ, ਨੀਨਾ ਰਾਣਾ ਇਹ ਸਰੀਰਕ ਤੌਰ ਤੇ ਅਪਾਹਜ ਸੀਗੇ ਤੇ ਉਹਨਾਂ ਦਾ ਰਿਸ਼ਤਾ ਜਿਹੜਾ ਹਿਮਾਚਲ ਦੇ ਵਿੱਚ ਰਜੇਸ਼ ਰਾਣਾ ਜੀ ਨਾਲ ਜੁੜਿਆ, ਤੇ ਜਿਹੜੇ ਬੱਚੇ ਆ, ਬੱਚਿਆਂ ਨੇ ਵੀ ਉਹੀ ਕਲਚਰ ਫੋਲੋ ਕੀਤਾ। ਇਹ ਬੱਚੇ ਜਿਹੜੇ ਆ ਬੜੇ ਸੰਸਕਾਰੀ ਹੈ। ਪੜ੍ਹਾਈ ਦੇ ਵਿੱਚ ਜਿੱਥੇ ਹੁਸ਼ਿਆਰ ਸੀ, ਉੱਥੇ ਇਹ ਸੰਸਕਾਰਾਂ ਦੇ ਨਾਲ ਵੀ ਇਹਨਾਂ ਨੇ ਆਪਣਾ ਨਾਤਾ ਜੋੜ ਰੱਖਿਆ। ਮੈਂ ਇਹ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਚਾਹੁੰਦਾ ਕਿ ਜਦੋਂ ਸ਼ਮਨੀਤ ਦੇ ਪਿਤਾ ਰਜੇਸ਼ ਜੀ ਬਿਮਾਰ ਹੋਏ, ਉਹ ਵਿਸ਼ੇਸ਼ ਤੌਰ ਤੇ ਤਿੰਨ ਵਾਰ ਆਪਣੇ ਪਿਤਾ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ, ਤੇ ਉਸ ਤੋਂ ਬਾਅਦ ਉਹਨੇ ਆਪਣੀ ਪੜ੍ਹਾਈ ਜਾਰੀ ਰੱਖ ਕੇ ਛੇ ਸਾਲ ਦੇ ਵਿੱਚ ਇੱਥੋਂ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਸੱਤ ਸਮੁੰਦਰ ਪਾਰ ਤੱਕ ਜਿਹੜਾ ਹੈ ਅਹੁਦਾ ਯੂਥ ਸਰਵਿਸ ਅਫਸਰ ਦਾ ਪ੍ਰਾਪਤ ਕੀਤਾ। ਇਹ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਮੈਂ ਮੀਡੀਆ ਦੇ ਰਾਹੀਂ ਸ਼ਮਨੀਤ ਨੂੰ ਵਧਾਈ ਦਿੰਦਾ ਹੋਇਆ ਕਹਿਣਾ ਚਾਹੁੰਦਾ, ਸਰਤਾਜ ਦੀਆਂ ਦੋ ਲਾਈਨਾਂ ਜਿਹੜੀਆਂ ਹੈਗੀਆਂ, ਹਾਲੇ ਤਾਂ ਸ਼ੁਰੂਆਤਾਂ ਨੇ ਰੱਬ ਦੇ ਬਖਸ਼ੇ ਕਾਜ ਦੀਆਂ, ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਸ਼ਮਨੀਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਹਲੇ ਸ਼ੁਰੂਆਤ ਹੈ, ਹਲੇ ਤੂੰ ਬਹੁਤ ਤਰੱਕੀਆਂ ਕਰਨੀਆਂ। ਸਾਨੂੰ ਜਿਹੜਾ ਪਿੰਡ ਲਈ ਮਾਣ ਪ੍ਰਾਪਤ ਹੈ, ਹੋਰ ਵੀ ਸਾਡੇ ਲਈ ਇਹ ਮਾਣ ਪ੍ਰਾਪਤ ਹੋਵੇ। ਤੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਉਹ ਆਪਣੀ ਮਿੱਟੀ ਨਾਲ ਜਿੱਦਾਂ ਪਹਿਲੇ ਜੁੜਿਆ ਬਚਪਨ ਤੋਂ, ਇਸੇ ਤਰ੍ਹਾਂ ਜੁੜਿਆ ਰਹੇ।
ਇਹ ਬੱਚਾ ਮੇਰੇ ਕੋਲ ਜਾਣੀ ਕਿ ਮੈਂ ਬਾਰਾਂ ਸਾਲ ਪੜ੍ਹਾਇਆ ਜੀ ਇੱਥੇ, ਤੇ ਬੱਚਾ ਮੇਰੇ ਕੋਲ ਪੜ੍ਹਿਆ, ਕਾਫੀ ਲਾਇਕ ਸੀਗਾ ਤੇ ਅੱਜ ਛੇ ਸਾਲ ਤੋਂ ਕੈਨੇਡਾ, ਅੱਜ ਉਹਨੂੰ ਬਹੁਤ ਉੱਥੇ ਜਾਣੀ ਕਿ ਨਾਮ ਬਣਾਇਆ ਉਹਨੇ ਆਪਣਾ। ਸਾਰਿਆਂ ਨੂੰ ਬਹੁਤ ਵਧਾਈਆਂ। Thank you.
ਪਾਲਿਆ ਤਾਂ ਪਰਮਾਤਮਾ ਨੇ ਹੀ ਹੈ, ਪਰ ਮੈਨੂੰ ਇਸ ਚੀਜ਼ ਦੀ ਖੁਸ਼ੀ ਬਹੁਤ ਜ਼ਿਆਦਾ ਹੈਗੀ ਹੈ ਕਿ ਇਸ ਨੇ ਆਪਣੀ ਜਿਹੜੀ ਤਰੱਕੀ ਕੀਤੀ ਹੈ, ਸਾਡਾ ਕਹਿਣਾ ਮੰਨਿਆ। ਇਸ ਕਰਕੇ ਇਹ ਮੈਨੂੰ ਬਹੁਤ ਹੀ ਇਹ ਪਿਆਰਾ ਲੱਗਦਾ ਤੇ ਇਹਦੇ ਵਿੱਚ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਤੇ ਜਿਹੜਾ ਸਾਡਾ ਸ- ਇਹਦਾ ਢਾਂਚਾ ਹੈ, ਇਹ ਵੀ ਅ, ਸਰਕਾਰ ਦਾ ਇਹ ਵੀ ਬਹੁਤ ਵਧੀਆ ਹੈ, ਇਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਐਜੂਕੇਸ਼ਨ ਡਿਪਾਰਟਮੈਂਟ ਇੰਨਾ ਵਧੀਆ ਹੈਗਾ ਕਿ ਇਹਦੇ ਨਾਲ ਇੱਥੇ ਪੜ੍ਹ ਕੇ ਉੱਥੇ ਸਾਰੇ ਟੈਸਟ ਪਾਸ ਕੀਤੇ, ਜਦ ਕਿ ਪਹਿਲੀ ਅ, ਤੋਂ ਲੈ ਕੇ ਅੱਠਵੀਂ ਤੱਕ ਇਹ ਸੰਤ ਨਿਰੰਕਾਰੀ ਸਕੂਲ 'ਚ ਪੜ੍ਹਿਆ। ਉਹ ਉਹ ਵੀ ਐਜੂਕੇਸ਼ਨ ਬੋਰਡ ਦਾ, ਪੰਜਾਬ ਐਜੂਕੇਸ਼ਨ ਬੋਰਡ ਦਾ ਸੀ। ਉਹਦੇ ਬਾਅਦ ਉਹਨੂੰ ਪੜ੍ਹਿਆ, ਫਿਰ ਇਹ ਪਲੱਸ ਟੂ ਕੀਤੀ ਹੈ ਆਦਰਸ਼ ਸਕੂਲ ਦੇ ਵਿੱਚ ਸੜੋਏ ਵਿੱਚ। ਉਸ ਤੋਂ ਬਾਅਦ ਕੈਨੇਡਾ ਚਲੇ ਗਿਆ। ਕੈਨੇਡਾ ਜਾ ਕੇ ਜਾ ਕੇ ਉਸਨੇ ਫਿਰ ਵਧੀਆ ਢੰਗ ਨਾਲ ਉਹ ਚ ਪੜ੍ਹਾਈ ਕੀਤੀ। ਜੋ ਉੱਥੇ ਦੇ ਰੂਲ ਸੀਗੇ, ਉਹ ਰੂਲ ਸਾਰੇ ਫੋਲੋ ਕੀਤੇ।